ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਪਾਲ ਸਿੰਘ ਗਲਾੜ। ਸੰਗਤ ਜੀ, ਵੱਧ ਤੋਂ ਵੱਧ ਮੇਰੀ ਇਹ ਵੀਡੀਓ ਸ਼ੇਅਰ ਕਰਿਓ ਜੀ। ਮੈਂ ਵੱਖ-ਵੱਖ ਮੁੱਦਿਆਂ 'ਤੇ ਅਕਸਰ ਬੋਲਦਾ ਰਹਿੰਦਾ। ਸੋ ਮੇਰੀਆਂ ਹੋਰ ਵੀਡੀਓ ਵੇਖਣ ਵਾਸਤੇ ਮੈਨੂੰ ਮੇਰੇ ਫੇਸਬੁੱਕ ਪੇਜ ਸੁਖਪਾਲ ਸਿੰਘ ਗਲਾੜ ਅਤੇ ਸੁਖਪਾਲ ਸਿੰਘ ਮੱਟੂ ਫੇਸਬੁੱਕ ਪੇਜ 'ਤੇ ਜ਼ਰੂਰ ਫੋਲੋ ਕਰੋ ਜੀ, ਅਤੇ ਮੇਰਾ YouTube channel Sukhpal Singh Mattu at the rate Mattu zero triple six 'ਤੇ ਮੈਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਬਹੁਤ ਬਹੁਤ ਧੰਨਵਾਦ ਹੋਵੇਗਾ। ਅਤੇ ਗੱਲ ਕਰਨ ਲੱਗਿਆ ਜੀ ਕਿ ਦੇਸ਼ ਦੇ ਵਿੱਚ ਹਰ ਦਿਨ ਬੜੀਆਂ ਮਾਣ ਮਾੜੀਆਂ ਘਟਨਾਵਾਂ ਘਟਦੀਆਂ ਨੇ। ਘਟੀਆ ਮਾਨਸਿਕਤਾ ਦੇ ਮਾਲਕ ਲੋਕ ਹਰ ਦਿਨ ਕੋਈ ਨਾ ਕੋਈ ਨਵੀਂ ਕਰਤੂਤ ਕਰਦੇ ਰਹਿੰਦੇ ਨੇ। ਸੋ ਬੀਤੇ ਦਿਨੀ ਇੱਕ ਬੜੀ ਮੰਦਭਾਗੀ ਖਬਰ ਪੱਛਮੀ ਬੰਗਾਲ ਦੇ ਕਲਕੱਤਾ ਤੋਂ ਸਾਹਮਣੇ ਆਈ, ਜਿੱਥੇ ਇੱਕ ਲੇਡੀ ਡਾਕਟਰ ਦੇ ਨਾਲ ਬਹੁਤ ਹੀ ਦਰਿੰਦਗੀ ਕੀਤੀ ਗਈ। ਰੇਪ ਵਰਗੀ ਘਟਨਾ ਨੂੰ, ਗੈਂਗ ਰੇਪ ਵਰਗੀ ਘਟਨਾ ਨੂੰ ਅੰਜਾਮ ਦੇ ਕੇ ਉਸ ਦੇਸ਼ ਦੀ ਧੀ ਦਾ, ਉਸ ਭੈਣ ਦਾ ਕਤਲ ਕਰ ਦਿੱਤਾ ਗਿਆ ਬੜੀ ਬੇਰਹਿਮੀ ਦੇ ਨਾਲ। ਅਤੇ ਨਾਲ ਹੀ ਇੱਕ ਕੱਲ੍ਹ ਇੱਕ ਹੋਰ ਖਬਰ ਸਾਹਮਣੇ ਆਈ ਕਿ ਉੱਤਰਾਖੰਡ ਦੇ ਵਿੱਚ ਵੀ ਇੱਕ ਇਸੇ ਤਰ੍ਹਾਂ ਹੀ ਇੱਕ ਲੇਡੀ ਡਾਕਟਰ ਇੱਕ, ਜਿਹਦੀ ਕਿ ਨੌ ਸਾਲ ਦੀ ਬੱਚੀ ਘਰ ਉਹਦੀ ਉਡੀਕ ਕਰ ਰਹੀ ਸੀਗੀ। ਜਦੋਂ ਉਹ ਘਰ ਨਹੀਂ ਪਹੁੰਚਦੀ ਅਤੇ ਮਾਪਿਆਂ ਵੱਲੋਂ, ਸਕੇ ਸੰਬੰਧੀਆਂ ਵੱਲੋਂ ਉਹਦੀ ਭਾਲ ਕੀਤੀ ਜਾਂਦੀ ਆ ਅਤੇ ਉਹਦੀ ਲਾਸ਼ ਜਿਹੜੀ ਆ ਉਹ ਝਾੜੀਆਂ 'ਚੋਂ ਮਿਲਦੀ ਆ। ਅਤੇ ਉਸ ਤੋਂ ਬਾਅਦ ਜਿੰਨੀ ਕੁ ਜਾਣਕਾਰੀ ਮੈਨੂੰ ਮਿਲੀ ਆ ਕਿ ਪੁਲਿਸ ਨੇ ਜਿੰਨੀ ਕੁ ਆਪਣੀ ਛਾਣਬੀਣ ਕੀਤੀ ਆ, ਉਹਦੇ ਵਿੱਚ ਇਹ ਪਾਇਆ ਗਿਆ ਕਿ ਉਸ ਲੇਡੀ ਡਾਕਟਰ ਦੇ ਨਾਲ ਵੀ ਰੇਪ ਵਰਗੀ ਘਟੀਆ ਕਰਤੂਤ ਕਰਕੇ, ਦਰਿੰਦਗੀ ਕਰਕੇ ਉਸ ਦਾ ਵੀ ਗਲ ਘੁੱਟ ਕੇ ਅਤੇ ਮਾਰ ਦਿੱਤਾ ਗਿਆ। ਸੋ ਦੇਸ਼, ਭਾਰਤ ਦੇਸ਼ ਇੰਨੀ ਸ਼ਰਮਿੰਦਗੀ ਦੇ ਵਿੱਚੋਂ ਲੰਘ ਰਿਹਾ, ਸਿਰ ਝੁਕਿਆ ਹੋਇਆ ਸਮੁੱਚੇ ਭਾਰਤ ਦਾ, ਸਮੁੱਚੇ ਜਗਤ ਦੇ ਵਿੱਚ, ਪਰ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਇੱਕ ਪਿਤਾ ਆਪਣੀ ਧੀ ਦੀ, ਲਾਡਾਂ ਨਾਲ ਪਾਲੀ ਧੀ ਦੀ ਨਗਨ ਅਵਸਥਾ ਦੇ ਵਿੱਚ ਲਾਸ਼ ਵੇਖ ਰਿਹਾ। ਕਿੰਨੀ ਸ਼ਰਮ ਵਾਲੀ ਗੱਲ ਆ ਦੇਸ਼ ਵਾਸਤੇ, ਸਾਡੇ ਸਾਰਿਆਂ ਵਾਸਤੇ। ਕੀ ਬੀਤੀ ਹੋਊਗੀ ਉਸ ਪਿਤਾ ਦੇ ਉੱਤੇ, ਪਰ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਇੱਕ ਮਾਸੂਮ ਜਿਹੀ ਨਿਆਣੀ ਜਿਹੀ ਨੌ ਸਾਲ ਦੀ ਬੱਚੀ, ਉੱਤਰਾਖੰਡ ਦੇ ਰੁ ਰੁਦਰ ਪ੍ਰਯਾਗ ਦੀ ਇਹ ਘਟਨਾ ਆ।
ਜਿੱਥੇ ਛੋਟੀ ਜਿਹੀ ਬੱਚੀ ਆਪਣੀ ਮਾਂ ਨੂੰ ਉਡੀਕ ਰਹੀ ਆ ਆਪਣੇ ਸਕੂਲ ਦੇ ਸਮੇਂ ਤੋਂ ਬਾਅਦ ਹੀ, ਪਰ ਉਸ ਬੱਚੀ ਦੀ ਮਾਂ ਘਰ ਨਹੀਂ ਪਹੁੰਚਦੀ। ਉਹ ਬੱਚੀ ਦਾ ਪਿਤਾ ਪਹਿਲਾਂ ਹੀ ਉਹਨਾਂ ਦੇ ਨਾਲ ਨਹੀਂ ਸੀ ਰਹਿੰਦਾ, ਉਹ ਕਾਰਨਾਂ ਦਾ ਮੈਨੂੰ ਨਹੀਂ ਪਤਾ ਲੱਗਾ, ਪਰ ਉਹ ਬੱਚੀ ਅਨਾਥ ਹੋ ਗਈ ਆ, ਪਰ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਸਾਡੇ ਦੇਸ਼ ਦੀ ਨਿਆਂ ਪ੍ਰਣਾਲੀ, ਕਾਨੂੰਨ ਪ੍ਰਣਾਲੀ ਇੰਨੀ ਘਟੀਆ ਕਿ ਇਹੋ ਜਿਹੇ ਜਿਹੜੇ ਦਰਿੰਦੇ ਨੇ ਹਰ ਦਿਨ ਧੀਆਂ ਭੈਣਾਂ ਦੀ ਇੱਜ਼ਤ ਤਾਰ-ਤਾਰ ਕਰਕੇ ਬੇਰਹਿਮੀ ਨਾਲ ਉਹਨਾਂ ਦਾ ਕਤਲ ਕਰ ਦਿੰਦੇ ਨੇ। ਪਤਾ ਨਹੀਂ ਕਿੱਦਾਂ ਕਿੱਦਾਂ ਦੀ ਦਰਿੰਦਗੀ ਉਹਨਾਂ ਦੇ ਨਾਲ ਕਰਦੇ ਨੇ ਅਤੇ ਉਹ ਅਪਰਾਧੀ ਬਹੁਤ ਸਾਰੇ ਇੱਦਾਂ ਦੇ ਨੇ ਜਿਹੜੇ ਪੈਸੇ ਦੇ ਜ਼ੋਰ 'ਤੇ ਜਾਂ ਸੱਤਾ ਦੇ ਸਰਕਾਰਾਂ ਦੇ ਜ਼ੋਰ 'ਤੇ ਬਹੁਤ ਮਸਲੇ ਜਿਹੜੇ ਨੇ ਉਹ ਦੱਬ ਦਿੱਤੇ ਜਾਂਦੇ ਨੇ ਉਹਨਾਂ ਵੱਲੋਂ। ਕੁਛ ਕੁ ਜੇਕਰ ਸ਼ਾਸਨ ਪ੍ਰਸ਼ਾਸਨ ਦੇ ਧਿਆਨ 'ਚ ਆਉਂਦੇ ਵੀ ਨੇ, ਉਹਨਾਂ 'ਤੇ ਜੇਕਰ ਕਾਰਵਾਈ ਹੁੰਦੀ ਵੀ ਆ ਤਾਂ ਜੋ ਦੋ ਚਾਰ ਸਾਲ, ਪੰਜ ਸਾਲ ਜੇ ਜੇਲ੍ਹ 'ਚ ਲਾ ਕੇ ਲਾਉਂਦੇ ਵੀ ਨੇ ਤਾਂ ਉਹ ਫਿਰ ਜ਼ਮਾਨਤ ਲੈ ਕੇ, ਬੇਲ ਲੈ ਕੇ ਆਜ਼ਾਦ ਘੁੰਮਦੇ ਨੇ ਅਤੇ ਉਸ ਤੋਂ ਬਾਅਦ ਉਹ ਦੁਬਾਰਾ ਫਿਰ ਇਹੋ ਜਿਹੇ ਘਟੀਆ ਅਪਰਾਧ ਕਰਦੇ ਨੇ। ਇੰਨੀ ਘਟੀਆ ਸਾਡੇ ਦੇਸ਼ ਦੀ ਕਾਨੂੰਨ ਪ੍ਰਣਾਲੀ ਹੈ ਕਿ ਇਹੋ ਜਿਹੇ ਅਪਰਾਧੀਆਂ ਨੂੰ ਤੁਰੰਤ ਮੌਤ ਦੀ ਸਜ਼ਾ ਨਹੀਂ ਦੇਣੀ ਚਾਹੀਦੀ? ਕੀ ਇਹੋ ਜਿਹੇ ਲੋਕਾਂ ਨੂੰ ਗੋਲੀ ਮਾਰ ਕੇ ਨਹੀਂ ਮਾਰ ਦੇਣਾ ਚਾਹੀਦਾ? ਪਰ ਨਹੀਂ, ਸਾਡੇ ਦੇਸ਼ ਦੀ ਨਿਕੰਮੀ ਸਰਕਾਰ, ਵੱਖ ਵੱਖ ਸਟੇਟਾਂ ਦੀਆਂ ਸਰਕਾਰਾਂ ਵੀ ਇਹਦੇ ਵਿੱਚ ਸ਼ਾਮਲ ਨੇ, ਦੋਸ਼ੀ ਨੇ। ਮੈਂ ਸਮਝਦਾ ਜਿੱਥੇ ਜਿੱਥੇ ਇਹ ਘਟਨਾਵਾਂ ਘਟਦੀਆਂ ਨੇ, ਸੋ ਉਹ ਵੱਖ ਵੱਖ ਸਟੇਟਾਂ ਦੀਆਂ ਸਰਕਾਰਾਂ ਵੀ ਮੈਂ ਸਮਝਦਾ ਇਹਦੇ ਵਿੱਚ ਕਿਤੇ ਨਾ ਕਿਤੇ ਕਸੂਰਵਾਰ ਨੇ। ਸੋ ਹਰ ਦਿਨ ਦੇਸ਼ ਦੇ ਵਿੱਚ ਦਰਿੰਦਗੀ ਹੁੰਦੀ ਆ, ਕਿਤੇ ਜ਼ਾਤ ਦੇ ਆਧਾਰ 'ਤੇ ਹੁੰਦੀ ਆ, ਕਿਤੇ ਕੋਈ ਧੀ ਭੈਣ ਕਿਸੇ ਦੀ ਹਵਸ ਦਾ ਸ਼ਿਕਾਰ ਹੋ ਜਾਂਦੀ ਆ, ਪਰ ਕਿਸੇ 'ਤੇ ਕੋਈ ਕਾਰਵਾਈ ਅੱਜ ਤੱਕ ਇਹੋ ਜਿਹੀ ਨਹੀਂ ਹੋਈ ਕਿ ਜਿਹੜੀ ਮਿਸਾਲ ਬਣ ਸਕੇ ਦੂਜੇ ਅਪਰਾਧੀਆਂ ਵਾਸਤੇ। ਹਾਲਾਂਕਿ ਸਾਡੇ ਦੇਸ਼ ਦੇ ਵਿੱਚ ਜਿੰਨੇ ਅਪਰਾਧ ਹੁੰਦੇ ਨੇ, ਇੱਥੇ ਵੀ ਅਰਬੀਅਨ ਦੇਸ਼ਾਂ ਵਰਗੀ ਜਿਹੜੀ ਨਿਆਂ ਪ੍ਰਣਾਲੀ ਹੋਣੀ ਚਾਹੀਦੀ ਆ। ਮੈਂ ਸਲਾਮ ਕਰਦਾ ਉਹਨਾਂ ਦੇਸ਼ਾਂ ਨੂੰ ਜਿੱਥੇ ਤੁਰੰਤ ਇਹੋ ਜਿਹੇ ਅਪਰਾਧਾਂ ਦੀ ਸਜ਼ਾ ਜਿਹੜੀ ਆ, ਮੌਤ ਦੀ ਸਜ਼ਾ ਮੁਕੱਰਰ ਕੀਤੀ ਜਾਂਦੀ ਆ, ਸਿਰ ਜਿਹੜੇ ਨੇ ਉਹ ਚੁਰਾਹੇ ਦੇ ਵਿੱਚ ਕਲਮ ਕਰ ਦਿੱਤੇ ਜਾਂਦੇ ਨੇ।
ਪਰ ਸਾਡੇ ਦੇਸ਼ ਦੀਆਂ ਸਰਕਾਰਾਂ ਇੰਨੀਆਂ ਨਿਕੰਮੀਆਂ, ਇੰਨੀਆਂ ਬੇਸੁੱਧ, ਕੁੰਭਕਰਨੀ ਨੀਂਦ ਸੁੱਤੀਆਂ ਨੇ। ਇੱਥੇ ਕਿਸੇ ਦੀ ਧੀ ਬੜੇ ਲਾਡਾਂ ਚਾਵਾਂ ਨਾਲ ਪਾਲੀ ਕਿਸੇ ਦੀ ਦਰਿੰਦਗੀ ਦਾ ਸ਼ਿਕਾਰ ਹੋ ਜਾਂਦੀ ਆ, ਕਿਸੇ ਦੀ ਭੈਣ ਦਰਿੰਦਗੀ ਦਾ ਸ਼ਿਕਾਰ ਹੋ ਜਾਂਦੀ ਆ, ਕਿਸੇ ਦੀ ਘਰ ਵਾਲੀ ਕਿਸੇ ਦੀ ਦਰਿੰਦਗੀ ਦਾ ਸ਼ਿਕਾਰ ਹੋ ਜਾਂਦੀ ਆ, ਪਰ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਜਿੱਥੇ ਦੇਸ਼ ਦਾ ਸਿਰ ਨੀਵਾਂ ਆ ਪੂਰੇ ਸੰਸਾਰ ਭਰ ਦੇ ਵਿੱਚ, ਉੱਥੇ ਸਾਡੇ ਸਿੱਖ ਜਗਤ ਵਾਸਤੇ, ਪੰਜਾਬੀਆਂ ਵਾਸਤੇ ਇੱਕ ਮਾਣ ਵਾਲੀ ਗੱਲ ਵੀ ਸਾਹਮਣੇ ਆਈ ਆ ਕਿ ਕਲਕੱਤੇ ਦੀਆਂ ਮਾਵਾਂ ਨੇ ਸਿੱਖਾਂ ਵਾਸਤੇ, ਸਾਡੇ ਸਿੱਖ ਜਗਤ ਵਾਸਤੇ ਬੜੀ ਖੁਸ਼ੀ ਵਾਲੀ ਅਤੇ ਮਾਣ ਵਾਲੀ ਗੱਲ ਵੀ ਹੈ। ਜਿੱਥੇ ਦੇਸ਼ ਬੜੀ ਹੀ ਮੈਂ ਸਮਝਦਾ ਕਿ ਘਟੀਆ ਸਥਿਤੀ ਦੇ ਵਿੱਚੋਂ, ਬੜੀ ਗਮਗੀਨ ਸਥਿਤੀ ਦੇ ਵਿੱਚੋਂ ਲੰਘ ਰਿਹਾ, ਉੱਥੇ ਸਿੱਖ ਜਗਤ ਵਾਸਤੇ ਮਾਣ ਵਾਲੀ ਗੱਲ ਇਹ ਆ ਕਿ ਕਲਕੱਤੇ ਦੀਆਂ ਮਾਵਾਂ ਨੇ ਆਪਣੀਆਂ ਧੀਆਂ ਨੂੰ ਸਖਤ ਹਦਾਇਤ ਕਰ ਦਿੱਤੀ ਆ, ਜਿਹੜੀਆਂ ਵੀ ਧੀਆਂ ਪੜ੍ਹਾਈ ਕਰਦੀਆਂ ਨੇ ਜਾਂ ਨੌਕਰੀ ਕਰਦੀਆਂ ਨੇ, ਜੇਕਰ ਸ਼ਾਮ ਨੂੰ ਆਉਂਦੇ ਹੋਏ ਜਾਂ ਰਾਤ ਨੂੰ ਜਿਹੜਾ ਵੀ ਉਹਨਾਂ ਦਾ ਟਾਈਮ ਆ ਛੁੱਟੀ ਦਾ, ਉਹ ਲੇਟ ਹੋ ਜਾਂਦੀਆਂ ਨੇ ਕਿਸੇ ਕਾਰਨ ਕਰਕੇ, ਤੇ ਕਲਕੱਤੇ ਦੀਆਂ ਮਾਵਾਂ ਨੇ ਉਹਨਾਂ ਨੂੰ ਸਿਰਫ ਇਹ ਹਦਾਇਤ ਕੀਤੀ ਹੈ ਕਿ ਸਿਰਫ ਅਤੇ ਸਿਰਫ ਸਰਦਾਰ ਟੈਕਸੀ ਡਰਾਈਵਰ ਦੀ ਗੱਡੀ ਦੇ ਵਿੱਚ ਹੀ ਤੁਸੀਂ ਬੈਠਣਾ ਆ, ਜਿਹੜੇ ਕਿ ਤੁਹਾਨੂੰ ਬਾਇੱਜ਼ਤ ਤੁਹਾਡੇ ਘਰੇ ਪਹੁੰਚਾਉਣਗੇ। ਸੋ ਇਹ ਸਾਡੇ ਵਾਸਤੇ ਬੜੀ ਮਾਣ ਵਾਲੀ ਗੱਲ ਆ, ਪਰ ਇਹ ਮਾਣ ਸਾਨੂੰ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਖਸ਼ਿਆ ਆ। ਸੋ ਮੈਂ ਸਮਝਦਾ ਕਿ ਉਹਨਾਂ ਮਾਵਾਂ ਨੇ ਬੜਾ ਭਰੋਸਾ ਜਤਾਇਆ ਆ ਸਿੱਖਾਂ ਦੇ ਉੱਤੇ, ਸਰਦਾਰਾਂ ਦੇ ਉੱਤੇ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਸਾਡੇ ਜਿੰਨੇ ਵੀ ਭਰਾ ਵੱਖ ਵੱਖ ਸਟੇਟਾਂ ਦੇ ਵਿੱਚ ਸਿੱਖ ਸਰਦਾਰ ਬੈਠੇ ਨੇ, ਸੋ ਸਾਰਿਆਂ ਨੇ ਹੀ ਸਿੱਖਾਂ ਦੀ, ਸਿੱਖ ਜਗਤ ਦੀ ਜਿਹੜੀ ਆ ਇੱਕ ਵੱਖਰੀ ਪਛਾਣ ਬਣਾਈ ਆ। ਸੋ ਪੂਰਾ ਦੇਸ਼ ਅੱਜ ਇਸ ਦੀ ਗੱਲ ਦੀ ਮੈਂ ਸਮਝਦਾ ਗਵਾਹੀ ਭਰਦਾ ਕਿ ਕਿਤੇ ਨਾ ਕਿਤੇ ਜਿਹੜੇ ਸਰਦਾਰ ਨੇ ਉਹਨਾਂ ਨੂੰ ਵਾਕਿਆ ਹੀ ਇੱਕ ਵੱਖਰੀ ਜਿਹੜੀ ਆ ਪਛਾਣ ਉਹ ਦਿੱਤੀ ਆ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਨੇ। ਸੋ ਸਾਡੇ ਵਾਸਤੇ ਮਾਣ ਵਾਲੀ ਗੱਲ ਹੈ ਕਿ ਕਲਕੱਤੇ ਦੀਆਂ ਮਾਵਾਂ ਨੇ ਇਹ ਆਪਣੀਆਂ ਧੀਆਂ ਨੂੰ ਹਦ ਹਦਾਇਤ ਕੀਤੀ ਆ। ਮੈਂ ਸਲੂਟ ਕਰਦਾ ਉਹਨਾਂ ਮਾਵਾਂ ਨੂੰ ਅਤੇ ਮੈਂ ਬੇਨਤੀ ਵੀ ਕਰਦਾ ਹਾਂ ਸਾਰੇ ਹੀ ਜਿੱਥੇ ਜਿੱਥੇ ਵੀ ਸਾਡੇ ਸਿੱਖ ਭਰਾ ਟੈਕਸੀਆਂ ਗੱਡੀਆਂ ਚਲਾਉਂਦੇ ਨੇ ਜਾਂ ਟਰੱਕ ਡਰਾਈਵਰ ਵੀ ਨੇ, ਕਿ ਉਹਨਾਂ ਦੇ ਇਸ ਵਿਸ਼ਵਾਸ 'ਤੇ ਖਰੇ ਉਤਰਿਓ ਜੇ। ਸੋ ਸਾਥੀਓ, ਮੇਰੀ ਕਿਸੇ ਗੱਲ ਦਾ ਕਿਸੇ ਨੂੰ ਕੋਈ ਇਤਰਾਜ਼ ਹੋਵੇ ਤਾਂ ਮੈਨੂੰ ਮਾਫ ਕਰ ਦਿਓ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ ਜੀ। ਮੈਨੂੰ ਲੱਗਾ ਕਿ ਇਹ ਇਸ ਮੁੱਦੇ 'ਤੇ, ਇਸ ਮਸਲੇ 'ਤੇ ਬੋਲਣਾ ਚਾਹੀਦਾ, ਸੋ ਮੈਂ ਆਪ ਸਭ ਨਾਲ ਇਹ ਵਿਚਾਰਾਂ ਦੀ ਸਾਂਝ ਪਾਈ ਆ। ਸੋ ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਜ਼ਰੂਰ ਦਿਓ ਜੀ।
ਆਪਣੀ ਤਾਂ ਲੋੜ ਹੈ।